ਬੀਤੇ ਦਿਨੀ ਸਾਡੇ ਨ- ਨਗਰ ਕੀਰਤਨ ਲੰਘਦਾ ਇੱਥੋਂ ਭੱਲਾ ਕਲੋਨੀ ਤੋਂ ਹਰ ਗੁਰਪੁਰਬ ਤੇ। ਅਸੀਂ ਐਮਐਲਏ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ ਐਮਐਲਏ ਸਾਹਿਬ, ਹਾਲਤ ਸੜਕਾਂ ਦੀ ਮਾੜੀ ਆ, ਤੇ ਕਹਿੰਦੇ ਥੋੜਾ ਟਾਈਮ ਲੱਗੂਗਾ, ਟਾਈਮ ਦਿਓ ਮੈਨੂੰ ਤੇ ਸੜਕਾਂ ਤੁਹਾਡੀਆਂ ਬਹੁਤ ਜਲਦੀ ਬਣਵਾ ਦਾਂਗੇ। ਸੋ ਜੋ ਇਹਨਾਂ ਨੇ ਵਾਅਦਾ ਕੀਤਾ ਸੀ, ਉਹ ਅੱਜ ਉਹ ਵਫਾ ਕਰ ਰਹੇ ਆ ਔਰ ਇਹਨਾਂ ਨੇ ਸਾਡੀ ਕਹੀ ਹੋਈ ਗੱਲ ਨੂੰ ਮੰਨਿਆ ਤੇ ਮੈਂ ਇਸ ਗੱਲ ਵਾਸਤੇ ਆਪਣੀ ਵਾਰਡ ਵੱਲੋਂ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ ਹਾਂ। ਔਰ ਜਿਹੜੀ ਗੱਲ ਇਹਨਾਂ ਨੇ ਕਹੀ ਆ ਕਿ ਅਸੀਂ ਇਹ ਇਲੈਕਸ਼ਨਾਂ ਸਾਡੀਆਂ ਇਲੈਕਸ਼ਨ ਡੇ ਤੱਕ ਹੀ ਆ, ਉਸ ਤੋਂ ਬਾਅਦ ਸਾਡੀ ਇੱਕ ਪਰਿਵਾਰਿਕ ਸਾਂਝ ਵੀ ਆ, ਸਮਾਜਿਕ ਸਾਂਝ ਵੀ ਆ, ਜਿਹਦੇ ਵਿੱਚ ਅਸੀਂ ਇੱਕ ਦੂਜੇ ਨਾਲ ਫੇਰ ਮੱਥੇ ਲੱਗਣਾ ਵਾ, ਦੁੱਖ ਸੁੱਖ ਤੇ ਸ਼ਾਮਲ ਹੋਣਾ ਇੱਕ ਦੂਜੇ ਨਾਲ, ਔਰ ਕਈ ਆਪਾਂ ਸਟੇਜਾਂ ਸਾਂਝੀਆਂ ਕਰਦੇ ਆ। ਸੋ ਐਮਐਲਏ ਸਾਹਿਬ ਵੱਲੋਂ ਸਾਨੂੰ ਕਦੀ ਕੰਪਲੇਂਟ ਨਹੀਂ ਆਈ। ਜਦੋਂ ਜਦੋਂ ਵੀ ਆਪਾਂ ਇਹਨਾਂ ਨੂੰ ਕੋਈ ਕੰਮ ਕਿਹਾ, ਇਹਨਾਂ ਟੌਪ ਪ੍ਰਾਇੋਰਟੀ ਤੇ ਸਾਡਾ ਕੰਮ।
ਪਾਰਟੀ ਬਾਜੀ ਉੱਪਰ ਉੱਠ ਕੇ ਕੰਮ ਹੁੰਦੇ ਨੇ ਤੇ ਕਿੰਨਾ ਕੁ ਮਨ ਨੂੰ ਫਿਰ ਸਕੂਨ ਦੇ ਖੁਸ਼ ਕੀ ਕਿਵੇਂ ਹੁੰਦਾ ਤੁਹਾਡਾ?
ਵੇਖੋ, ਇਹ ਪਾਰਟੀ ਬਾਜੀ ਤੋਂ ਉੱਪਰ ਹੀ ਉੱਠ ਕੇ ਹੋਣੀ ਚਾਹੀਦੀ ਹੈ। ਇਹ ਚੀਜ਼ਾਂ ਕਾਰਨ ਹੈਗਾ ਵਾ ਕਿ ਜੇ ਅਸੀਂ ਇਸ ਤੋਂ ਉੱਠਾਂਗੇ ਨਹੀਂ ਤੇ ਫਿਰ ਸਾਡੇ ਰਿਸ਼ਤੇ ਖਰਾਬ ਹੋਣਗੇ।
ਜੀ।
ਆਪਣੇ ਰਿਸ਼ਤਿਆਂ ਨੂੰ ਮਜ਼ਬੂਤ ਰੱਖਣ ਵਾਸਤੇ ਸਾਨੂੰ ਇਹ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਆ। ਐਮਐਲਏ ਸਾਹਿਬ ਨੇ ਕੀਤਾ, ਅਸੀਂ ਦੁਬਾਰਾ ਤੋਂ ਮੈਂ ਫੇਰ ਉਹਨਾਂ ਦਾ ਧੰਨਵਾਦ ਕਰਾਂਗਾ।
ਠੀਕ ਹੈ ਜੀ।